Welcome back to new vlog. ਅੱਜ ਮੈਂ ਵੀ ਅੰਗਰੇਜ਼ੀ ਚ ਵਲੌਗ ਸ਼ੁਰੂ ਕਰਨਾ, ਤੁਹਾਨੂੰ ਪਤਾ ਨਹੀਂ ਅੰਗਰੇਜ਼ੀ ਕਿੱਦਾਂ ਦੀ ਹੈ, ਸਹੀ ਹੈ ਕਿ ਨਹੀਂ, ਇਹ ਤੁਸੀਂ ਦੱਸਣਾ ਸਾਰਿਆਂ ਨੇ ਨਾ, ਕਿਉਂਕਿ ਕਹਿੰਦੇ ਕਦੀ ਕਦੀ ਅੰਗਰੇਜ਼ੀ ਵੀ ਬੋਲ ਲੈਣੀ ਚਾਹੀਦੀ ਬੰਦੇ ਨੂੰ, ਹਨਾ। ਤੇ ਆਪਾਂ ਨੂੰ ਚਲੋ ਮਾੜੀ ਮੋਟੀ ਆਉਂਦੀ, ਜਿਹਨਾਂ ਨੂੰ ਨਹੀਂ ਆਉਂਦੀ ਉਹ ਵੀ ਅੰਗਰੇਜ਼ੀ ਨੂੰ ਮੂੰਹ ਮਾਰ ਲੈਂਦੇ, ਤੇ ਅਸੀਂ ਤੇ ਫਿਰ ਮਾੜੀ ਮੋਟੀ ਬੋਲ ਲੈਂਦੇ ਹਾਂ। ਤੇ ਟਾਈਮ ਹੋ ਗਿਆ ਜੀ 4:45 ਵਜੇ ਦਾ, ਹਾਏ। ਤੇ ਅੱਜ ਦਿਨ ਹੈਗਾ ਵਾ ਪਤਾ ਨਹੀਂ ਫਰਾਈਡੇ ਦਾ ਕਿ ਸੈਚਰਡੇ ਦਾ, ਮੈਨੂੰ ਨਹੀਂ ਪਤਾ ਹੈਗਾ, ਤੇ ਆਪੇ ਹਿਸਾਬ ਨਾਲ ਕਰ ਲਿਓ ਸੈੱਟ, ਹਨਾ। ਤੇ ਅੱਜ ਮੈਂ ਹੈਗੀ ਸੀ ਘਰ, ਤੇ ਅੱਜ ਮੈਂ ਬੜੀ ਖੁਸ਼ ਹਾਂ ਕਿ ਅੱਜ ਮੈਂ ਘਰ ਆ, ਅੱਜ ਮੈਂ ਬਾਜ਼ਾਰ ਨਹੀਂ ਗਈ ਹੈਗੀ, ਕਿਉਂਕਿ ਅੱਜ ਨਾ ਕੋਰੀਅਰ ਕਾਫੀ ਲਗਵਾਉਣ ਵਾਲੇ ਸੀ, ਵੀਡੀਓ ਸ਼ੂਟ ਕਰਨ ਵਾਲੀ ਸੀ ਸਾਰਿਆਂ ਦੀ। ਤੇ ਪਹਿਲਾਂ ਸਵੇਰੇ ਆਪਾਂ ਨੇ ਵੀਡੀਓ ਸ਼ੂਟ ਕੀਤੀ, ਫਿਰ ਆਪਾਂ ਨੇ ਸਾਰੇ ਉਹ ਸੂਟ ਜਿਹੜੇ ਪ੍ਰੈਸ ਕਰਕੇ ਪੈਕ ਕੀਤੇ, ਤੇ ਹਜੇ ਤੱਕ ਵੀ ਤੁਸੀਂ ਬੁਟੀਕ ਦੇ ਵਿੱਚ ਦੇਖ ਸਕਦੇ ਹੋ ਸੈਟਿੰਗ ਸਾਰੀ ਖਰਾਬ ਹੋਈ ਪਈ ਹੈ। ਤੇ ਆਪਾਂ ਹੁਣ ਚਾਹ ਚੂ ਪੀ ਕੇ ਤੇ ਫਿਰ ਆਪਾਂ ਅਗਲਾ ਕੰਮ ਸ਼ੁਰੂ ਕਰਦੇ ਹਾਂ, ਕਿਉਂਕਿ ਸਾਰੇ ਕੱਪੜੇ ਕੁੱਪੜੇ ਜਿਹੜੇ ਨੇ ਉਹ ਸੈੱਟ ਕਰਨ ਵਾਲੇ ਹੋਏ ਪਏ ਨੇ। ਤੇ 5 ਤੋਂ ਉਹਨਾਂ ਨੂੰ ਪਤਾ ਵੱਜ ਗਏ, ਤੇ ਹੁਣ ਸ਼ਾਮ ਦੀ ਰੋਟੀ ਪਾਣੀ ਦਾ ਵੀ ਟਾਈਮ ਹੋ ਗਿਆ। ਤੇ ਅੱਜ ਸਵੇਰ ਦਾ ਵਲੌਗ ਨਹੀਂ ਸ਼ੁਰੂ ਕੀਤਾ, ਅੱਜ ਚਿੱਲ ਮਾਰੀ ਚਿੱਲ, ਬਸ ਘਰ ਦੇ ਕੰਮ ਕੁੰਮ ਕਰਕੇ ਉਸ ਤੋਂ ਬਾਅਦ ਆਪਾਂ ਥੋੜਾ ਟਾਈਮ ਕੋਠੇ ਤੇ ਬੈਠੇ ਹਨਾ, ਇੰਜੋਏ ਕੀਤਾ ਆਪਣਾ। ਤੇ ਹੁਣ ਆਪਣੀ ਇੱਧਰ ਚਾਹ ਬਣ ਚੁੱਕੀ ਹੈ, ਤੇ ਹੁਣ ਸਾਡੇ ਪ੍ਰਧਾਨ ਜੀ ਲੈ ਕੇ ਆਏ ਆ ਬਰਗਰ, ਕਿਉਂਕਿ ਦੁਪਹਿਰੇ ਕੁਝ ਖਾਣ ਨੂੰ ਦਿਲ ਕਰ ਰਿਹਾ ਸੀ ਪਰ ਬਣਾਉਣ ਦੀ ਹਿੰਮਤ ਨਹੀਂ ਸੀ ਹੈਗੀ, ਕਿਉਂਕਿ ਅੱਜ ਹੈਗਾ ਸੀ ਰੈਸਟ ਡੇ ਮੇਰਾ, ਵੀ ਮੈਂ ਰੈਸਟ ਕਰਨੀ ਅੱਜ ਚਾਹੇ ਕੁਝ ਮਰਜ਼ੀ ਹੋ ਜੇ, ਤੇ ਮੈਂ ਕੀਤੀ ਵੀ ਅੱਜ ਰੈਸਟ। ਤੇ ਫਿਰ ਪ੍ਰਧਾਨ ਸਾਹਿਬ ਕੋਲੋਂ ਬਰਗਰ ਮੰਗਾਏ ਸੀ। ਤੇ ਇੱਕ ਗੱਲ ਹੋਰ, ਪ੍ਰਧਾਨ ਸਾਹਿਬ ਆਪਣੇ ਹੋ ਗਏ ਜੀ ਬਿਮਾਰ। ਪ੍ਰਧਾਨ ਸਾਹਿਬ ਨੂੰ ਕੱਲ ਪਰਸੋਂ ਦਾ ਕਾਫੀ ਜ਼ਿਆਦਾ ਬੁਖਾਰ ਚੜ ਰਿਹਾ ਸੀ, ਪਰ ਪ੍ਰਧਾਨ ਸਾਹਿਬ ਇਸ ਗੱਲ ਨੂੰ ਸੀਰੀਅਸ ਨਹੀਂ ਸੀ ਲੈ ਰਹੇ ਹੈਗੇ ਵੀ ਮੈਂ ਬਿਮਾਰ ਹਾਂ, ਹਨਾ। ਤੇ ਜੇ ਮੈਂ ਕਹਿੰਦੀ ਸੀ ਕਿ ਤੁਸੀਂ ਬਿਮਾਰ ਹੋ, 2 ਦਿਨ ਆਪਣਾ ਕੰਮ ਕੈਂਸਲ ਕਰ ਦਿਓ, ਪਰ ਉਹ ਕਹਿੰਦੇ ਸੀ ਵੀ ਨਹੀਂ, ਕੰਮ ਨਹੀਂ ਕੈਂਸਲ ਕਰ ਸਕਦੇ, ਕੰਮ ਜ਼ਰੂਰੀ ਹੈ। ਤੇ ਫਿਰ ਹੁਣ ਜ਼ਿਆਦਾ ਹੋ ਗਏ ਸੀ, ਅੱਜ ਸਵੇਰੇ ਆਪਾਂ ਟੈਸਟ ਕਰਵਾਏ ਉਹਨਾਂ ਦੇ। ਲਾਈਟ ਔਨ ਕਰ ਦਿਓ। ਤੇ ਟੈਸਟ ਕਰਵਾਏ ਆ ਤੇ ਟੈਸਟਾਂ ਦੇ ਵਿੱਚ ਆਈ ਹੈ ਇਨਫੈਕਸ਼ਨ। ਇਨਫੈਕਸ਼ਨ ਕਾਹਦੀ ਆਈ? ਉਹ ਕਹਿੰਦੇ ਚਾਹ ਹੀ ਚਾਹ ਆਈ। ਟੈਸਟ ਜਿਹੜੇ ਚੈੱਕ ਕੀਤੇ ਨੇ ਉਹਨਾਂ ਵਿੱਚ ਚਾਹ ਭੱਜੀ ਫਿਰਦੀ ਹੈ। ਤੇ ਚਾਹ ਸਾਡੇ ਪ੍ਰਧਾਨ ਸਾਹਿਬ ਇੰਨੀ ਪੀਂਦੇ, ਇੰਨੀ ਪੀਂਦੇ, ਤੁਹਾਨੂੰ ਪਤਾ ਹੀ ਹੈ ਨਾ, ਘੜੀ ਘੜੀ ਧਰ ਲੈ ਚਾਹ, ਤੇ ਚਾਹ ਦੇ ਵਿੱਚ ਪਾਣਾ ਵੀ ਅਦਰਕ ਆਪਾਂ ਨੇ। ਤੇ ਅੱਜ ਮੈਂ ਅਦਰਕ ਨਹੀਂ ਪਾਇਆ ਚਾਹ 'ਚ।
ਹੋਈ ਹੈ, ਚਾਹ ਨਾਲ ਇਨਫੈਕਸ਼ਨ ਥੋੜੀ ਹੋਈ ਹੈ।
ਕਾਹਦੇ ਨਾਲ ਹੋਈ ਹੈ?
ਖਾਂਸੀ ਨਾਲ ਹੋਈ ਹੈ।
ਲੜਾਈ ਨਾਲ ਹੋਈ ਹੈ?
ਖਾਂਸੀ ਜ਼ੁਕਾਮ ਨਾਲ।
ਮੈਂ ਕਿਤੇ ਮੇਰੇ ਨਾਲ ਲੜਾਈ ਲੜੂਈ ਕਰਨ ਤੋਂ ਬਾਅਦ ਵੀ ਇਨਫੈਕਸ਼ਨ ਹੋ ਜਾਂਦੀ ਕਿਤੇ, ਹੈਂ। ਤੇ ਪ੍ਰਧਾਨ ਸਾਹਿਬ ਇੱਧਰ ਆਰਾਮ ਫਰਮਾ ਰਹੇ ਆ, ਦੇਖ ਸਕਦੇ ਤੁਸੀਂ। ਕਿੱਧਰ ਗਿਆ ਫੋਨ? ਆ ਸੀ। ਪ੍ਰਧਾਨ ਸਾਹਿਬ ਫਰਮਾ ਰਹੇ ਆ ਆਰਾਮ। ਆਪਾਂ ਚਾਹ ਲੈ ਆਂਤੀ, ਹੁਣ ਆਪਾਂ ਚਾਹ ਪੀ ਲਈਏ ਫਟਾਫਟ ਤੇ ਫਿਰ ਤੁਹਾਨੂੰ ਮਿਲਦੇ ਆ। ਅਗਲਾ ਵਲੌਗ ਤੁਹਾਨੂੰ ਦਿਖਾਉਂਦੇ ਆ ਕਿ ਅੱਜ ਆਪਾਂ ਕੀ ਕਰਦੇ ਆ ਤੇ ਕੀ ਕਰਨਾ। ਤੇ ਬਾਕੀ ਨਾ ਗਗਨ ਹੋਰੀ ਘਰੇ ਹੈ ਨਹੀਂ, ਸਾਡਾ ਟਾਈਮ ਪਾਸ ਨਹੀਂ ਹੁੰਦਾ ਕਿਉਂਕਿ ਫਤਿਹ ਹੈ ਨਹੀਂ ਘਰੇ ਤੇ ਐਂ ਲੱਗਣ ਦਾ ਵੀ ਕੋਈ ਕੰਮ ਹੀ ਹੈ ਨਹੀਂ, ਤਾਂ ਹੀ ਅੱਜ ਸੌਂ ਸੌਂ ਗਏ ਸੀ ਆਪਾਂ।
ਮੈਂ ਦੇਖ ਬੱਲੇ, ਨਾਲ ਕੋਲਡ ਡਰਿੰਕ, ਨਾਲੇ ਸਬਜ਼ੀ ਬਣ ਰਹੀ ਹੈ। ਆਹ ਕੰਮ ਵਧੀਆ ਤੁਹਾਡਾ।
ਤੁਸੀਂ ਉਦਾਂ ਕੈਮਰਾ ਚੱਕਦੇ ਨੇ ਹੈਗੇ, ਤੁਸੀਂ ਜਦੋਂ ਮੈਂ ਜੇ ਕੰਮ ਕਰਦਾ ਤੁਸੀਂ ਕੈਮਰਾ ਚੱਕ ਕੇ ਆ ਜਾਂਦੇ ਹੈ। ਇਹ ਮੈਂ ਸ਼ਕਤੀ ਵਾਟਰ ਪੀਂਦੀ ਵੀ ਕੰਮ ਦੀ ਸ਼ਕਤੀ ਆ ਜਾਏ ਮੇਰੇ ਅੰਦਰ। ਅੱਛਾ। ਤੇ ਮੈਂ ਕੰਮ ਕਰਦੀ ਰਵਾਂ, ਠੀਕ ਹੈ ਨਾ?
ਅਮਨ, ਤੂੰ ਰੋਜ਼ ਹੀ ਯਾਰ ਮਟਰ ਆਲੂ ਬਣਾ
ਯਾਰ, ਫਿਰ ਤੁਸੀਂ ਤਾਂ ਬਿਮਾਰ ਪਏ ਸੀ, ਮੇਰਾ ਜੀ ਕਹਿੰਦਾ ਪਨੀਰ ਬਣਾਉਣ ਦਾ। ਹਾਂ। ਤੇ ਫਿਰ ਤੁਸੀਂ ਬਿਮਾਰ ਸੀ, ਮੈਂ ਡਰਦੀ ਤੁਹਾਨੂੰ ਕਿਹਾ ਨਹੀਂ ਹੈਗਾ।
ਫਿਰ ਪਨੀਰ ਲਿਆਂਦਾ ਨਹੀਂ?
ਲਿਆਉਣਾ ਕਿੰਨੇ ਸੀ?
ਮੈਂ ਲੈ ਕੇ ਆਵਾਂ ਹੁਣ?
ਹੁਣ ਤਾਂ ਬਣ ਕੇ ਆਉਂਦਾ, ਆਲੂ ਪੈ ਗਏ ਪ੍ਰਧਾਨ। ਹੁਣ ਨਹੀਂ ਮੁੜਦੇ ਯਾਰ, ਹੁਣ ਤਾਂ ਕੁਝ ਮਰਜ਼ੀ ਹੋਏਗਾ। ਇਹ ਆਲੂ ਜਿਹੜੇ ਸਾਡੇ ਰਗ ਰਗ 'ਚ ਰਚੇ ਹੋਏ ਸਾਡੀਆਂ।
ਉਹ ਯਾਰ, ਖਾਣ ਨੂੰ ਦਿਲ ਨਹੀਂ ਕਰਦਾ, ਰੋਜ਼ ਹੀ ਤਾਂ ਆਲੂ ਮਟਰ ਬਣਾ ਲੈਂਦੇ ਤੁਸੀਂ ਯਾਰ।
ਆਟਾ ਵੀ ਨਹੀਂ ਹੈਗਾ, ਦੇਖ ਲਓ ਨਾ, ਕਹਿੰਦੇ ਵੀ ਕੰਮ ਹਨਾ ਬੰਦੇ ਦਾ ਦਿਮਾਗ ਇੰਨਾ ਕੁ ਖਰਾਬ ਕਰ ਦਿੰਦਾ, ਬੰਦਾ ਧਿਆਨ ਹੋਰ ਪਾਸੇ ਜਾਣ ਨਹੀਂ ਦਿੰਦਾ ਹੈਗਾ। ਮੇਰੇ ਸਾਰਾ ਦਿਨ ਦਿਮਾਗ 'ਚ ਨਾ ਬੁਟੀਕ ਦੀਆਂ ਗੱਲਾਂ ਚੱਲੀ ਜਾਂਦੀਆਂ ਵੀ ਕਿੱਦਾਂ ਕੁਝ ਨਵਾਂ ਡਿਜ਼ਾਈਨ ਕਰਨਾ, ਕੁਝ ਇਹ ਕਰਨਾ, ਕੁਝ ਉਹ ਕਰਨਾ।
ਤੇ ਇਸ ਵਾਰ ਕੀ ਕੀਤਾ, ਮੈਂ ਪੀਣਾ ਨਹੀਂ ਕਰਿਆ ਗਿਆ, ਇੱਕ ਕੁਛ ਮੌਸਮ ਖਰਾਬ ਰਿਹਾ ਜ਼ਿਆਦਾ, ਕੁਛ ਪੀਣਾ ਨਹੀਂ ਹੋਇਆ ਹੈਗਾ। ਤੇ ਅੱਜ ਆਟਾ ਜਮੀ ਨਹੀਂ ਹੈਗਾ, ਅੱਜ ਜਮੀ ਗੋਡੇ ਖੜਾਊ ਸੌਦਾ ਸਬਜ਼ੀ ਆਪਾਂ ਬਣਾਈ ਏ। ਆਲੂ ਮਟਰ ਤੇ ਨਾਲ ਆਪਾਂ ਨੇ ਬਣਾਉਣੇ ਰਾਈਸ।
ਹੋਰ ਯਾਰ।
ਇਤਨਾ ਕਹਿਰ ਹਨਾ।
ਯਾਰ ਆਹ ਤਾਂ ਖਾਣ ਨੂੰ ਦਿਲ ਨਹੀਂ ਕਰਦਾ, ਇਹਨਾਂ ਨਾਲ ਤਾਂ ਐਂ ਲੱਗਦਾ ਮੈਂ ਬਿਮਾਰ ਆ।
ਤੁਹਾਨੂੰ ਮੈਂ ਹੋਰ ਕੁਝ ਬਣਾ ਦਿੰਨੀ ਆ, ਤੁਹਾਨੂੰ ਪਿਓ ਪੁੱਤਾਂ ਨੂੰ ਭੁਰਜੀ ਬਣਾ ਦਿੰਨੀ ਆ।
ਰੋਟੀ, ਹਾਂ, ਆਲੂ ਰੋਟੀ ਬਣਾ ਦੇ ਨਾਲ ਸਾਨੂੰ।
ਹਾਂ, ਰੋਟੀ ਮੈਂ ਕਿੱਥੋਂ ਲਿਆਵਾਂ ਆਟਾ ਹੁਣ? ਆਟਾ ਹੈ ਨਹੀਂ ਪਸੰਦ ਆਟਾ। ਸਵੇਰੇ ਮੈਂ ਹੁਣ ਕਣਕ ਧੋਤੀ, ਸੁੱਕ ਗਈ ਕਣਕ, ਕੱਲ ਦੀ ਧੋਤੀ ਸੀ, ਤੇ ਸਵੇਰੇ ਪੀਣਾ ਕਰਾ ਲਿਆਇਓ। ਮੈਂ ਡਰਦੀ ਨੂੰ ਤੁਹਾਨੂੰ ਕਿਹਾ ਨਹੀਂ ਹੈਗਾ ਵੀ ਤੁਸੀਂ ਆਟਾ ਪਿਹਾ ਲਓ, ਮੈਂ ਤੁਸੀਂ ਕਹੋਗੇ ਵੀ ਮੈਂ ਜਾਨ ਮੇਰੀ ਔਖੀ ਹੋਈ ਪਈ, ਇਹਨੂੰ ਆਪਦੇ ਕੰਮ ਦੀ ਪਈ ਹੋਈ ਹੈ।
ਉਹ ਤਾਂ ਗੱਲ ਠੀਕ ਹੈ।
ਫਿਰ ਮੈਂ ਤੁਹਾਨੂੰ ਇਹੀ ਤਾਂ ਹੀ ਨਹੀਂ ਕਿਹਾ ਹੈਗਾ। ਤੁਸੀਂ ਉਹ ਕਰ ਲਓ, ਮੈਂ ਤੁਹਾਨੂੰ ਕੁਝ ਹੋਰ ਬਣਾ ਦਿੰਦੀ ਹਾਂ, ਪਰ ਉਹਨਾਂ ਤੁਸੀਂ ਖਾਓਗੇ ਕੀ?
ਉਹੀ ਤਾਂ ਗੱਲ ਆ, ਨਾਲ ਚਾਹੀਦੀ ਰੋਟੀ।
ਹੋਰ ਚੌਲ ਨਾਲ ਚੱਲਾਂਗਾ ਅੱਜ ਹੈ, ਅੱਜ ਚਾਵਲ ਕੇ ਸਾਥ ਚਲੇਗਾ।
ਹੂੰ।
ਸਰਦਾਰ ਜੀ, ਇਹ ਸਰਦਾਰ ਜੀ ਕੀ ਹੈ ਪ੍ਰਧਾਨ?
ਯਾਰ ਆਹ ਲਿਆਂਦੇ ਨੇ ਇੰਨੇ, ਇਹਨੂੰ ਸਬਜ਼ੀ ਇਹ ਬਣਾ ਲੈ ਕੋਈ ਸਬਜ਼ੀ।
ਤੇ ਇਹ ਵੀ ਆਲੂਆਂ 'ਚ ਪੈਣੇ, ਇਹ ਹੋਰ ਦਾਲ 'ਚ ਪੈਣੀਆਂ ਨੇ।
ਤਾਂ ਇਹਨੂੰ ਬਣਾ ਨਾ ਕਿਸੇ ਦਿਨ।
ਹਾਂ, ਤੇ ਇਹ ਵੀ ਆਲੂਆਂ 'ਚ ਪੈਣੀਆਂ ਨੇ।
ਕਿੰਨੇ ਕਿੰਨੇ ਟਾਈਮ ਹੋ ਗਿਆ?
ਉਹ ਜਾਓ ਪ੍ਰਧਾਨ, ਜਾਓਗਾ, ਕੋਈ ਗੱਲ ਨਹੀਂ, ਇਹ ਵੀ ਬਣ ਜਾਣਗੇ।
2 ਮਹੀਨੇ ਹੋ ਗਏ। 2 ਮਹੀਨੇ ਹੋ ਗਏ ਲਿਆਂਦੇ ਨੂੰ ਉਹਨੂੰ। ਹੋਰ ਜਿਹੜੀ ਚੀਜ਼ ਬਣਾਉਣ ਵਾਲੀ ਉਹ ਤਾਂ ਬਣਾਉਂਦੀ ਹੈਗੀ, ਇੱਕ ਚੀਜ਼ ਨੂੰ ਬਸ ਪਿੱਛੇ ਮਗਰ ਪਈ ਰਹਿੰਦੀ ਇੱਕ ਚੀਜ਼ ਦੇ ਵੀ ਆਲੂ ਮਟਰ ਬਣਾਉਣੇ, ਆਲੂ ਮਟਰ ਬਣਾਉਣੇ ਨੇ, ਉਹੀ ਬਣਾਈ ਜਾਂਦੀ ਬਸ।
ਜਿਹੜੇ ਮੇਰੇ ਹੱਥ ਚੜ ਗਈ ਮੈਂ, ਮੈਨੂੰ ਵਧੀਆ ਲੱਗਦੇ ਆਲੂ ਮਟਰ, ਕੀ ਕਰਾਂ।
ਤੈਨੂੰ ਵਧੀਆ ਲੱਗਦੇ ਨੇ ਨਾ, ਆਪਣਾ ਦੇਖਿਆ ਕਰ ਤੂੰ, ਸਾਡਾ ਨਾ ਦੇਖਿਆ ਕਰ।
ਅੱਛਾ, ਸ਼ਾਬਾਸ਼ ਪ੍ਰਧਾਨ, ਦੇਤੀ ਨਾਮਦਾਰੀ ਮੈਨੂੰ ਹੈ।
ਸ਼ਾਬਾਸ਼।
ਜ਼ਿੰਦਗੀ ਦੇ 15 ਸਾਲ ਮੈਂ ਤੁਹਾਡੇ ਘਰੇ ਗਾਲ ਤੇ ਤੁਸੀਂ ਹਜੇ ਤੱਕ ਖੁਸ਼ ਨਹੀਂ ਹੈਗੇ ਮੇਰੇ ਤੋਂ ਹੈ।
ਕੁਛ ਨਹੀਂ ਹੈਗੇ ਨਾਲ ਨਾ ਹੈਗੇ।
ਹੋਰ ਪਾ ਤਾਂ ਮੇਰੇ ਰਾਣੀ ਰਾਣੀ ਹਾਰ ਪਾਤਾ ਮੇਰੇ ਤਾਂ ਇਹਨਾਂ ਨੇ।
ਉਹ ਸਬਜ਼ੀ ਇੰਨੀ, ਇੰਨਾ ਕੁਛ ਪਿਆ ਉੱਥੇ ਘਰੇ ਖਾਣ ਵਾਲਾ, ਆਲੂ ਮਟਰ ਦੇ ਮਗਰ ਪਈ ਰਹਿੰਦੀ ਸਾਰਾ ਦਿਨ।
ਲੈ ਬੁਰਾ ਠੀਕ ਹੈ, ਸ਼ਕਤੀ ਵਾਟਰ ਹੈ। ਤੁਸੀਂ ਪੀਣਾ ਤਾਂ ਖੰਘ ਵਾ, ਵਧੀਆ ਨਜ਼ਾਰੇ ਵਾ, ਮੈਂ ਤਾਂ ਪਨੀਰ ਪੀਂਦੇ।
ਨਾ। ਤੈਨੂੰ ਵੀ ਖੰਘ ਹੈਗੀ ਹੈ, ਤੂੰ ਵੀ ਨਹੀਂ ਛੱਡਦੀ ਹੈਗੀ ਇਹਨੂੰ।
ਨਹੀਂ ਨਹੀਂ।
ਹੂੰ।
ਤੇ ਕੱਲ ਜਿਹੜੀ ਆਪਾਂ ਨੇ ਵੀਡੀਓ ਅਪਲੋਡ ਕੀਤੀ ਸੀ, ਤੁਹਾਡੇ ਸਾਰੇ ਭੈਣ ਭਰਾਵਾਂ ਦੇ ਬਹੁਤ ਹੀ ਪਿਆਰੇ ਪਿਆਰੇ ਕਮੈਂਟ ਆਏ ਉੱਥੇ, ਤੇ ਬੜੀ ਖੁਸ਼ੀ ਹੋਈ ਹੈ ਨਾ ਕਿ ਤੁਸੀਂ ਇੰਨਾ ਪਿਆਰ ਤੇ ਇੰਨਾ ਸਾਥ ਦਿੰਦੇ ਹੋ। ਤੇ ਕਾਫੀ ਮੈਸੇਜ ਆਏ ਜਿਹੜੇ ਆਪਣੇ WhatsApp ਤੇ ਆਏ ਹਨਾ, ਤੇ ਸਾਰਿਆਂ ਨੇ ਬਹੁਤ ਹੀ ਪੋਜ਼ਿਟਿਵ ਗੱਲਾਂ ਕਹੀਆਂ ਹਨਾ, ਤੇ ਇਹ ਕਿਹਾ ਕਿ ਅਸੀਂ ਤੁਹਾਡੇ ਨਾਲ ਆ, ਤੁਸੀਂ ਬਿਲਕੁਲ ਨਹੀਂ ਘਬਰਾਉਣਾ, ਅਸੀਂ ਤੁਹਾਡਾ ਪੂਰਾ ਸਾਥ ਦੇਵਾਂਗੇ ਹਰੇਕ ਕੰਮ ਦੇ ਵਿੱਚ। ਤੇ thank you ਜੀ, ਇੱਕ ਵਾਰੀ ਫਿਰ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜੇ ਕਿਸੇ ਦਾ ਨਾਮ ਨਹੀਂ ਲਿਆ ਗਿਆ ਹੈਗਾ ਤਾਂ ਪਲੀਜ਼ ਸੌਰੀ। ਚੰਗਾ, ਪਤਾ ਕੀ ਹੈ, ਅੱਜ ਕੱਲ੍ਹ ਨਾਮ ਦਿਮਾਗ 'ਚ ਰੱਖਣੇ ਬੜਾ ਔਖਾ ਹੋ ਗਿਆ ਮੈਨੂੰ ਕੰਮ, ਕਿਉਂਕਿ ਦਿਮਾਗ ਤੇ ਹੋਰ ਟੈਨਸ਼ਨਾਂ ਬਹੁਤ ਪੈ ਗਈਆਂ ਨੇ। ਤੇ ਟੈਨਸ਼ਨਾਂ ਸਾਰੀਆਂ ਤੁਸੀਂ ਪਾਈਆਂ, ਮੈਂ ਨਹੀਂ ਪਾਈਆਂ ਹੈਗੀਆਂ, ਤੇ ਤੁਸੀਂ ਸਾਰੀਆਂ ਮੇਰੇ ਵਾਸਤੇ ਬਣਾਈਆਂ ਟੈਨਸ਼ਨਾਂ। ਅਮਨ ਦੀਦੀ ਸੂਟ ਬਣਾਇਆ ਕਰੋ, ਅਮਨ ਦੀਦੀ ਆਹ ਕਰਿਆ ਕਰੋ, ਠੀਕ ਹੈ। ਤੇ ਬਹੁਤ ਵਧੀਆ ਲੱਗਿਆ ਕਿ ਤੁਸੀਂ ਸਾਨੂੰ ਇੰਨਾ ਪਿਆਰ ਕਰਦੇ ਹੋ, ਇੰਨਾ ਸਾਥ ਦਿੰਦੇ ਹੋ ਸਾਡਾ ਹਨਾ, ਤੇ ਇਸੇ ਤਰੀਕੇ ਨਾਲ ਸਾਡਾ ਸਾਥ ਦਿੰਦੇ ਰਹੋ, ਤੇ ਆਪਾਂ ਤੁਹਾਡੇ ਵਾਸਤੇ ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਉਂਦੇ ਰਹਾਂਗੇ ਹਨਾ ਪ੍ਰਧਾਨ ਸਾਹਿਬ।
ਹਾਂਜੀ।
ਤੇ ਮਜੀਠੀਆ ਸਾਹਿਬ ਦਾ ਹਾਲ ਪੁੱਛ ਲਓ, ਮਜੀਠੀਆ ਸਾਹਿਬ ਹੋ ਗਏ ਬੰਬਾਰ, ਤੁਹਾਨੂੰ ਦੱਸਿਆ ਜਿਵੇਂ ਮੈਂ ਹਨਾ। ਤੇ ਹੁਣ ਮਜੀਠੀਆ ਸਾਹਿਬ ਉੱਠ ਕੇ ਆਏ ਅੰਦਰ, ਤੇ ਆ ਕੇ ਮੇਰੇ ਤੇ ਮਾਰਨ ਦੇ ਰੋਬ ਵੀ ਤੂੰ ਆਹ ਨਹੀਂ ਬਣਾਇਆ, ਤੂੰ ਉਹ ਨਹੀਂ ਬਣਾਇਆ ਹੈਗਾ।
ਤੇ ਮੇਰੀ ਜਾਨ ਪਤਾ ਕਿੰਨੀ
ਤੇ ਰੋਬ ਹੋਰ ਮਾਰਾਂ ਕਿਤੇ ਦੱਸ ਮੈਨੂੰ, ਰੋਬ ਕਿਤੇ ਮਾਰਾਂ ਹੋਰ?
ਹੋਰ ਕਿਤੇ ਮਾਰਨਾ?
ਹਾਂ।
ਹੋਰ ਕੌਣ ਮਾਰ ਦੂਗਾ ਰੋਬ ਤੁਹਾਨੂੰ?
ਫੇਰ?
ਨਾ ਮੈਂ ਮਾਰਨ ਦਊਂਗੀ ਹੋਰ ਤੁਹਾਨੂੰ ਕਿਸੇ ਤੇ।
ਹਾਂ।
ਹੈਂ?
ਤੇ ਫਿਰ ਹੁਣ ਰੋਬ ਮਾਰਨਾ ਹੀ ਹੈ, ਆਪਣੇ ਤੇ ਮਾਰ ਦਿੰਦਾ ਰੋਬ।
ਰੋਬ ਯਾਰ ਤੁਸੀਂ ਘੱਟੋ ਘੱਟ, ਠੀਕ ਹੈ ਨਾ, ਸਿਚੁਏਸ਼ਨ ਨੂੰ ਸਮਝਿਆ ਕਰੋ।
ਸਿਚੁਏਸ਼ਨ ਸਮਝ ਰਿਹਾ ਮੈਂ ਤੇਰੀ।
ਕੀ ਸਮਝਣਾ ਤੁਸੀਂ ਮੇਰੀ ਸਿਚੁਏਸ਼ਨ? ਅੱਜ ਕਿਤੇ ਮੈਂ ਮਹੀਨੇ ਬਾਅਦ ਘਰ ਰਹੀ ਆ ਤੇ ਉਹ ਵੀ ਤੁਸੀਂ ਮੇਰੀ ਜਾਨ ਖਾਧੀ ਕਿ ਅੱਜ ਆਹ ਬਣਾਉਣਾ ਸੀ। ਤੇ ਜੇ ਤੁਸੀਂ ਖਾਣਾ ਸੀ ਨਾ ਜੋ ਵੀ, ਤਾਂ ਉਹ ਪਲੀਜ਼ ਪਹਿਲਾਂ ਹੀ ਲੈ ਆਉਂਦੇ, ਕਿਉਂਕਿ ਮੈਨੂੰ ਯਾਦ ਹੀ ਜਦੋਂ ਤੁਹਾਨੂੰ ਮੈਂ ਇੰਨਾ ਫੋਨ ਲਾਇਆ ਦੁਪਹਿਰੇ ਵੀ ਪਨੀਰ ਲੈ ਆਇਓ ਫੜ ਕੇ, ਆਪਾਂ ਭੁਰਜੀ ਬਣਾ ਲਾਂਗੇ।
ਤੂੰ ਮੈਨੂੰ ਕੋਈ ਨਹੀਂ ਕੀਤਾ ਫੋਨ, ਨਾ ਫੋਨ ਕੀਤਾ।
ਕੀਤਾ ਹੀ ਮੈਂ ਤੁਹਾਨੂੰ ਫੋਨ, ਵੇਖੋ ਆਪਣਾ ਫੋਨ। ਇਹ ਨਹੀਂ ਹੋ ਸਕਦਾ ਕਿ ਮੈਂ ਝੂਠ ਬੋਲਾਂ, ਝੂਠ ਬੋਲਣ ਦੀ ਆਦਤ ਹੈ ਨਹੀਂ ਮੈਨੂੰ। ਜੋ ਵੀ ਬੋਲਦੇ ਮੂੰਹ ਤੇ ਬੋਲਦੇ ਆ, ਠੀਕ ਹੈ ਨਾ?
ਠੀਕ ਹੈ।
ਸਾਨੂੰ 11 ਵਾਂਗੂ ਆਦਤ ਨਹੀਂ ਪਿੱਠ ਪਿੱਛੇ ਬੋਲਣ ਦੀ।
ਤੂੰ ਮੈਸੇਜ ਕਰ ਦਿੰਦੀ ਫਿਰ ਮੈਨੂੰ।
ਫੋਨ ਤੁਸੀਂ ਚੁੱਕਿਆ ਨਹੀਂ, ਮੈਸੇਜ ਤੁਸੀਂ ਮੇਰਾ ਵੇਖ ਲਓ ਤੇ ਗੱਲਾਂ ਆਹੋ, ਕਿਤੇ ਹੋਰ ਨਾ, ਆ 15 ਸਾਲ ਹੋ ਗਏ ਵਿਆਹ ਨੂੰ, ਉਦੋਂ ਦਾ
ਹਾਂ, ਮੈਸੇਜ ਮੈਂ ਦੇਖ ਲੈਂਦਾ ਤੇਰਾ। ਮੈਂ ਹੈਲੀਕਾਪਟਰ ਉਹਦੀ ਮੋੜ ਲੈਂਦਾ ਉਧਰ ਨੂੰ।
ਉਦੋਂ ਤਾਂ ਮੈਸੇਜ ਕਦੀ ਨਾ ਕੀਤਾ ਤੇ ਨਾ ਵੇਖਿਆ ਏ।
ਮੈਂ ਹੈਲੀਕਾਪਟਰ ਨਾਲ ਜਾਂ ਉਹਦੀ ਮੋੜ ਲੈਂਦਾ ਮੈਸੇਜ ਚੈੱਕ ਕਰਕੇ।
ਆਹੋ।
ਆਹੋ।
ਹੈਲੀਕਾਪਟਰ ਦਾ ਮੈਸੇਜ ਵੇਖ, ਗੱਲਾਂ ਦੇਖ ਪ੍ਰਧਾਨ ਦੀਆਂ, ਪ੍ਰਧਾਨ ਮੈਸੇਜ ਕਰ ਦਿੰਦੇ। ਅੱਛਾ ਵੀ ਫੋਨ ਨਹੀਂ ਚੁੱਕਿਆ, ਮੇਰੀ ਆਵਾਜ਼ ਸੁਣਨੀ ਗੰਦੀ ਲੱਗਦੀ ਹੈ, ਮੈਸੇਜ ਕਰ ਦਿੰਦੀ। ਕੋਈ ਨਾ ਪ੍ਰਧਾਨ, ਤੁਸੀਂ ਮੇਰੀ ਆਵਾਜ਼ ਸੁਣਨ ਨੂੰ ਤਰਸਿਆ ਕਰੋ ਕਿਸੇ ਟਾਈਮ ਤੇ, ਮੈਂ ਤੁਹਾਨੂੰ ਦੱਸਦੀ ਆ ਜਿੰਨੀ ਗੱਲ।
ਹੁਣ ਕਿਸ਼ਮਿਸ਼ ਖਾਣ ਲੱਗ ਗਈ।
ਖਾਣ ਨਹੀਂ ਲੱਗੀ, ਇਹ ਡੱਬੇ 'ਚ ਪਾਉਣ ਲੱਗੀ ਆ। ਮੈਨੂੰ ਨਹੀਂ ਇਹ ਸੂਟ ਕਰਦੀ ਹੈਗੀ। ਬਣਾਉਣ ਨੂੰ ਤਾਂ ਮੇਰਾ ਬੜਾ ਕੋਈ ਜੀ ਕਰਦਾ ਸੀ ਅੱਜ ਬਹੁਤ ਕੁਛ ਵੀ ਕਸਟਰਡ ਬਣਾਉਣੀ ਆ, ਇਹ ਕਰਦੀ, ਫਿਰ ਮੈਨੂੰ ਇਹ ਹੋਇਆ ਵੀ ਸਾਡਾ ਫੱਤੂ ਨਹੀਂ ਹੈਗਾ ਇੱਥੇ ਤੇ ਕੱਲਿਆਂ ਦਾ ਖਾਣ ਨੂੰ ਦਿਲ ਵੀ ਨਹੀਂ ਕਰਦਾ ਹਨਾ। ਉਹ ਤਾਂ ਅੱਗੇ ਉਧਰ ਪੀਜ਼ਾ ਲਿਆਂਦਾ, ਉਹਨੂੰ ਵੀਡੀਓ ਕਾਲ ਲਾ ਲਈ, ਉਹ ਅੱਧਾ ਹੋ ਗਿਆ। ਕਹਿੰਦਾ ਹਾਏ ਉਹ ਤਾਂ ਪੀਜ਼ਾ ਲਿਆਂਦਾ ਪਿੰਡ ਵਾਲੇ ਨੇ, ਮੈਂ ਪਿੰਡ ਜਾਣਾ ਏ। ਆਹ ਸਮਾਨ ਉੱਥੇ ਪਿਆ ਰਹਿ ਗਿਆ ਮਾਈਕ੍ਰੋਵੇਵ 'ਚ ਹੀ। ਇੰਨੀਆਂ ਦਾਖਾਂ ਨੇ ਕੀ ਕਰਨੀਆਂ ਨੇ? ਕਸਟਰਡ ਬਣਾ ਲੈਂਦੇ, ਫਰੂਟ ਵੀ ਆਹ ਲੈਂਦੇ ਸੰਤਰੇ ਚੱਕ ਕੇ।
ਤੇ ਫਰੂਟ ਰਹਿਣ ਤੇ ਕਸਟਰਡ 'ਚ ਜ਼ਰੂਰੀ ਉਹ ਪਾਉਣਾ, ਐਂ ਬਣਾ ਲਾ।
ਕਸਟਰਡ ਬਣਾ ਕੇ ਪੀ ਲਈਏ ਹਨਾ।
ਐਂ ਵੀ ਐਂ ਬਣਾ ਲਾ ਤੂੰ, ਕੁਛ ਨਹੀਂ ਹੁੰਦਾ ਬਿਨਾਂ ਉਹ ਤੋਂ।
ਜੇ ਬਣਾਉਣਾ ਤਾਂ ਪ੍ਰੋਪਰ ਵਧੀਆ ਤਰੀਕੇ ਨਾਲ ਬਣਾਉਣਾ, ਨਹੀਂ ਤਾਂ ਨਹੀਂ ਬਣਾਉਣਾ। ਠੀਕ ਹੈ ਪ੍ਰਧਾਨ? ਆਈ ਬਾਤ ਸਮਝ में ਕਿ ਅਗਲੀ ਵੀ ਗਈ?
ਚਲ ਠੀਕ ਹੈ, ਕੋਈ ਗੱਲ ਨਹੀਂ, ਤੂੰ ਨਾ ਬਣਾ ਕੇ ਦੇ। ਇੱਕ ਤਾਂ ਮੈਂ ਪਹਿਲੇ ਹੀ ਬਿਮਾਰ ਆ।
ਅੱਛਾ।
ਤੇ ਮੈਂ ਜਿਹੜੀ ਚੀਜ਼ ਮੈਨੂੰ ਚਾਹੀਦੀ ਆ, ਉਹ ਮੈਨੂੰ ਬਣਾ ਕੇ ਦੇਣੀ ਰਹੀ।
ਸ਼ਾਬਾਸ਼ ਪ੍ਰਧਾਨ। ਅੱਛਾ, ਤੁਸੀਂ ਬਿਮਾਰ ਹੋ ਕੇ ਕਿੱਡਾ ਮੈਨੂੰ ਉਹ ਕਰਨ ਦੇ ਵੀ
ਬਲੈਕਮੇਲ ਕਰਨ ਦੇ ਆ ਮੈਂ ਤੈਨੂੰ?
ਕਰਦੇ, ਇਮੋਸ਼ਨਲ ਅਤਿਆਚਾਰ ਕਰਦੇ ਮੇਰੇ ਤੇ। ਜਦੋਂ ਮੈਂ ਬਿਮਾਰ ਹੁੰਦੀ, ਮੇਰੇ ਤੇ ਕੋਈ ਨਹੀਂ ਉਹ ਕਰਦਾ।
ਅੱਛਾ, ਕੋਈ ਕਿਉਂ ਨਹੀਂ ਕਰਦਾ ਹੈਗਾ? ਮੇਰੀ ਜਿੰਨੀ ਕੇਅਰ ਕੋਈ ਕਰਦਾ ਵੀ ਨਹੀਂ ਤੇਰੀ।
ਅਮਨ, ਤੂੰ ਕੀ ਖਾਣਾ ਹੈ, ਕੀ ਦਿਲ ਕਰਦਾ, ਮੈਨੂੰ ਤਾਂ ਕਦੀ ਪੁੱਛਿਆ ਨਹੀਂ ਗਿਆ।
ਮੈਂ ਤਾਂ ਕਾਹਨੂੰ ਪੁੱਛਦਾ ਤੈਨੂੰ? ਤਾਂ ਹੀ। ਅੱਛਾ, ਤੂੰ ਇਹਦਾ ਬਦਲਾ ਲੈ ਰਹੀ ਮੈਥੋਂ।
ਬਦਲਾ ਜੱਟੀ ਦਾ ਕਹਿੰਦੇ ਹੁੰਦੇ ਨੇ। ਅਸੀਂ ਫਿਲਮ ਚ ਬਚਪਨ ਦੀ ਫਿਲਮਾਂ ਇਹੀ ਵੇਖੀਆਂ ਸੀ, ਦੁਸ਼ਮਣੀ ਜੱਟ ਦੀ ਤੇ ਯਾਰੀ ਜੱਟ ਦੀ, ਤੂਤ ਦਾ ਮੋਛਾ ਹੈ ਤੇ ਵਹੁਟੀ ਹੱਥ ਸੋਟੀ ਤੇ ਬਦਲਾ ਜੱਟੀ ਦਾ ਹੈ ਤੇ ਹੋਰ ਕਿਹੜੀ ਹੁੰਦੀ ਸੀ, ਅਣਖੀ ਪੁੱਤ ਸਰਦਾਰਾਂ ਦੇ, ਫਲਾਣਾ ਢਿਮਕਾ, ਇਹ ਫਿਲਮਾਂ ਵੇਖੀਆਂ ਸੀ, ਤਾਂ ਹੀ ਅਸੀਂ ਇਹੋ ਜਿਹੇ ਬੰਦੇ ਆ, ਠੀਕ ਹੈ।
ਕਿੰਨੇ ਕਿੰਨੇ ਇਹ ਫਿਲਮਾਂ ਦੇਖੀਆਂ, ਦੱਸਿਓ ਜ਼ਰੂਰ, ਠੀਕ ਹੈ ਨਾ? ਤੇ ਪ੍ਰਧਾਨ, ਬਾਹਰ ਬੜਾ ਸਮਾਨ ਪਿਆ।
ਇਹਨੂੰ ਚਲਾ ਲਾ, ਉਹ ਬੰਦ ਕਰ ਰੱਖਿਆ।
ਨਹੀਂ ਚਲਾਉਣੀ ਪ੍ਰਧਾਨ, ਮੈਂ ਨਹੀਂ ਚਲਾਉਣੀ ਉਹ।
ਨਹੀਂ ਚਲਾਉਣੀ।
ਉਹ ਕਹਿੰਦੇ ਦੇਣੇ ਵਾਲਾ ਜਬ ਵੀ ਦੇਤਾ, ਦੇਤਾ ਛੱਪੜ ਫਾੜ ਕੇ ਨਾ। ਕਈ ਵਾਰ ਕੱਖ ਨਹੀਂ ਮਿਲਦਾ ਖਾਣ ਨੂੰ, ਘਰੇ ਕੁਛ ਨਹੀਂ ਹੁੰਦਾ। ਅੱਜ ਮਾਰ ਸੰਤਰੇ ਪਏ, ਕਿਤੇ ਅੰਗੂਰ ਪਏ ਨਾਲ। ਹੁਣ ਸਮਝ ਨਹੀਂ ਆਉਂਦੀ ਮੈਂ ਕੋਲਡ ਡਰਿੰਕ ਪੀਵਾਂ, ਸੰਤਰਾ ਖਾਵਾਂ ਕਿ ਮੈਂ ਅੰਗੂਰ ਖਾਵਾਂ। ਤੇ ਜਿੱਦਣ ਕਿਤੇ ਮੁੱਕ ਗਿਆ ਨਾ, ਸਾਰਾ ਕੁਝ ਇਕੱਠਾ ਹੀ ਮੁੱਕ ਜਾਣਾ।
ਚੱਲ।
ਕਬੀਲਦਾਰੀਆਂ ਬੰਦੇ ਨੂੰ ਉੱਥੋਂ ਤੱਕ ਪਾਗਲ ਕਰ ਦਿੰਦੀਆਂ ਹਨਾ ਕਿ ਬੰਦੇ ਨੂੰ ਕੁਝ ਨਹੀਂ ਪਤਾ ਲੱਗਦਾ ਹੈਗਾ ਕਿ ਉਹਨੇ ਕੀ ਪਾਇਆ ਤੇ ਕੀ ਖਾਧਾ ਹਨਾ। ਤੇ ਹੁਣ ਮੈਂ ਤੁਹਾਨੂੰ ਥੋੜੇ ਜਿਹੇ 1-2 ਮਿੰਟਾਂ ਤੱਕ ਤੁਹਾਨੂੰ ਦਿਖਾਉਣੀ। ਪਹਿਲਾਂ ਮੈਂ ਥੋੜੀ ਜਿਹੀ ਇੱਧਰ ਨਾ ਆਵਾਜ਼ ਘੱਟ ਕਰ ਲਾਂ ਹਨਾ, ਤੇ ਮੈਂ ਤੁਹਾਨੂੰ ਦਿਖਾਉਣੀ ਆ। ਮੈਂ ਅੰਦਰ ਗਈ ਸੀ ਦੋ ਚੱਪਲਾਂ ਦੇ ਵਿੱਚ ਹਨਾ, ਤੇ ਹੁਣ ਮੈਂ ਤਾਂ ਜਿਹੜੀ ਬਾਹਰ ਆਈ ਹਾਂ, ਉਹ ਤੁਸੀਂ ਦੇਖਿਓ ਕਿਹੜੇ ਹਾਲਾਤਾਂ 'ਚ ਬਾਹਰ ਆਈ ਹਾਂ। ਆਹ ਦੇਖੋ, ਕਦੀ ਦੇਖਿਆ ਤੁਸੀਂ? ਸੌਕਸ ਤਾਂ ਤੁਸੀਂ ਇਗਨੋਰ ਕਰ ਸਕਦੇ ਹੋ, ਚਲੋ ਸੌਕਸ ਤਾਂ ਆਪਾਂ ਕਹਿੰਦੇ ਵੀ ਟ੍ਰੈਂਡ ਹੈ ਹਨਾ, ਫੈਸ਼ਨ ਹੈ, ਕੋਈ ਗੱਲ ਨਹੀਂ। ਤੇ ਅੰਦਰ ਗਈ ਸੀ ਮੈਂ ਆਹ ਚੱਪਲਾਂ ਪਾ ਕੇ ਦੋਨੇ, ਤੇ ਬਾਹਰ ਮੈਂ ਆਈ ਆਹ ਦੋਨੇ ਚੱਪਲਾਂ ਪਾ ਕੇ। ਤੇ ਮੈਨੂੰ ਐਵੇਂ ਮਹਿਸੂਸ ਹੋ ਰਿਹਾ ਸੀ ਜਿਵੇਂ ਨਾ ਮੇਰੇ ਪੈਰਾਂ ਦੇ ਵਿੱਚ ਅਜੀਬ ਜਿਹੀ ਫੀਲਿੰਗ ਆਉਂਦੀ, ਤੇ ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਪੈਰਾਂ ਦੇ ਵੱਲ, ਸਮਝ ਹੀ ਨਹੀਂ ਆਉਂਦੀ ਕੀ ਹੋਇਆ। ਤੇ ਹੁਣ ਮੈਂ ਜਦੋਂ ਦੇਖਿਆ ਤੇ ਮੇਰੇ ਪੈਰਾਂ 'ਚ ਅੱਡ ਅੱਡ ਦੀਆਂ ਚੱਪਲਾਂ, ਤੇ ਇੱਥੋਂ ਤੱਕ ਦਿਮਾਗ ਜਿਹੜਾ ਉਲਝਿਆ ਪਿਆ ਹੈ, ਸਮਝ ਹੀ ਨਹੀਂ ਆਉਂਦੀ, ਸਮਝ ਤੋਂ ਬਾਹਰ ਹੋਇਆ ਪਿਆ ਕੰਮ, ਇੰਨਾ ਕੁ ਜ਼ਿਆਦਾ ਸਮਝ ਤੋਂ ਬਾਹਰ ਹੋ ਗਿਆ ਨਾ, ਪੁੱਛੋ ਹੀ ਨਾ। ਤੇ ਆਪਾਂ ਸਬਜ਼ੀ ਬਣਾ ਲਈ ਆਲੂ ਮਟਰਾਂ ਦੀ, ਨਾਲ ਆਪਾਂ ਬਣਾ ਲਈ ਰਾਈਸ, ਜਿਵੇਂ ਤੁਹਾਨੂੰ ਦੱਸਿਆ ਨਾ। ਤੇ ਪ੍ਰਧਾਨ ਸਾਹਿਬ ਨੂੰ ਬਿਲਕੁਲ ਵੀ ਪਸੰਦ ਨਹੀਂ ਆ। ਆਟਾ ਅੱਜ ਖਤਮ ਹੋ ਚੁੱਕਿਆ ਹੈ ਤੇ ਸਵੇਰੇ ਆਟਾ ਪਿਹਾ ਕੇ ਲਿਆਵਾਂਗੇ। ਤੇ ਅੱਜ ਇੱਕ ਦਿਨ ਬਾਜ਼ਾਰ ਨਹੀਂ ਗਏ ਤੇ ਬਹੁਤ ਸਾਰੇ ਕੰਮ ਜਿਹੜੇ ਪੈਂਡਿੰਗ ਹੋ ਗਏ ਆ, ਤੇ ਕੱਲ ਨੂੰ ਜਾਵਾਂਗੇ, ਕੱਲ ਸਾਰੇ ਕੰਮ ਕਰਕੇ ਆਵਾਂਗੇ। ਓਕੇ।